ਵੱਖੋ ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੁਲਵਿੰਦਰ ਕੌਰ ਦੇ ਪੋਸਟਰ ਲਗਾ ਕੇ ਉਸ ਨੂੰ ਪੰਜਾਬ ਦੀ ਸ਼ੇਰਨੀ ਦਾ ਖਿਤਾਬ ਦਿੱਤਾ ਗਿਆ।
ਕੁਲਵਿੰਦਰ ਕੌਰ ਨੇ ਇਹੋ ਜਿਹਾ ਕੀਤਾ ਕਿ ਸਲੂਟ ਕਰਨਾ ਉਹਨੂੰ ਬਣਦਾ ਆ।
ਸਾਡੀ ਵਾਰਨਿੰਗ ਆ ਇਹਨਾਂ ਸਰਕਾਰਾਂ ਨੂੰ ਕਿ ਜੇ ਉਹਦੀ ਨੌਕਰੀ ਨਾਲ ਕੋਈ ਵੀ ਛੇੜਛਾੜ ਕੀਤੀ ਗਈ ਤੇ ਅੰਦੋਲਨ ਐਸਾ ਛੇੜਾਂਗੇ ਕਿ ਆਪਣੀਆਂ ਨੌਕਰੀਆਂ ਬਚਾਉਣੀਆਂ ਔਖੀਆਂ ਹੋ ਜਾਣਗੀਆਂ ਇਹਨਾਂ ਲੀਡਰਾਂ ਨੂੰ।
ਉਹ ਐਮਪੀ ਲੰਘੇ ਜਾਂ ਕੋਈ ਵੀ ਲੰਘੇ, ਉਹਨਾਂ ਦੀ ਆਪਣੀ ਡਿਊਟੀ ਆ ਸਹੀ। ਉਹ ਸਹੀ ਡਿਊਟੀ ਕਰਦਿਆਂ ਉਹਨੇ ਆਪਣੀ ਤਲਾਸ਼ੀ ਦੇਣ ਤੋਂ ਇਨਕਾਰੀ ਕੀਤੀ ਤੇ ਬੋਲ ਕੋ ਬੋਲ ਹੋ ਗਿਆ।
ਸੀਆਈਐਸਐਫ ਦੀ ਜਵਾਨ ਨੂੰ ਪੰਜਾਬ ਦੇ ਵਿੱਚ ਵੱਖੋ-ਵੱਖ ਥਾਵਾਂ ਤੇ ਸ਼ਲਾਘਾ ਮਿਲਦੀ ਪਈ ਆ। ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਨਾਲ ਖੜ ਗਈਆਂ। ਅੱਜ ਵੀ ਬਟਾਲਾ ਦੀ ਗੱਲ ਕਰਾਂ ਤਾਂ ਵੱਖੋ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੁਲਵਿੰਦਰ ਕੌਰ ਦੇ ਪੋਸਟਰ ਲਗਾ ਕੇ ਉਸ ਨੂੰ ਪੰਜਾਬ ਦੀ ਸ਼ੇਰਨੀ ਦਾ ਖਿਤਾਬ ਦਿੱਤਾ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕੁਲਵਿੰਦਰ ਕੌਰ ਨੂੰ ਜੋ ਹੈ ਉਹ ਸਲੂਟ ਕੀਤਾ ਔਰ ਉਸ ਦੀ ਸ਼ਲਾਘਾ ਕੀਤੀ। ਗੱਲਬਾਤ ਕਰ ਲਾਂਗੇ ਕਿ ਇਹ ਕੁਲਵਿੰਦਰ ਕੌਰ ਹੁਣਾਂ ਬਾਰੇ ਕੀ ਆਖਣਾ ਚਾਹੁੰਦੇ ਆ। ਕੀ ਨਾਮ ਹੈ ਜੀ?
ਗੁਰਮੀਤ ਸਿੰਘ।
ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਕਿਸਾਨ ਜਥੇਬੰਦੀਆਂ ਦੇ ਲੋਕ ਜਿਹੜੇ ਆ ਸਲੂਟ ਕਰਨ ਪਹੁੰਚੇ?
ਵੇਖੋ ਜੀ, ਉਹਨੇ ਕੰਮ ਹੀ ਕੁਲਵਿੰਦਰ ਕੌਰ ਨੇ ਇਹੋ ਜਿਹਾ ਕੀਤਾ ਕਿ ਸਲੂਟ ਕਰਨਾ ਉਹਨੂੰ ਬਣਦਾ ਆ। ਅਸਲ ਵਿੱਚ ਲੋਕਾਂ ਨੂੰ ਪੰਜਾਬੀਆਂ ਦੇ ਇਤਿਹਾਸ ਦਾ ਪਤਾ ਨਹੀਂ, ਘੱਟ ਪੜ੍ਹਦੇ ਨੇ, ਖਾਸ ਕਰ ਸਿੱਖਾਂ ਦੇ ਇਤਿਹਾਸ ਨੂੰ। ਇਹ ਕਦੀ ਇਹਨਾਂ ਨੇ ਭਾਜੀ ਆਪਣੇ ਸਿਰ ਰਹਿਣ ਨਹੀਂ ਦਿੱਤੀ, 21 ਦੀ 31 ਮੋੜਦੇ ਆ। ਕੰਗਣਾ ਰਣੌਤ ਨੇ ਚੱਲਦੇ ਮੋਰਚੇ ਦੌਰਾਨ ਦਿੱਲੀ ਦੇ ਵਿੱਚ ਨਿੱਤ ਨਵੀਂ ਭਾਸ਼ਾ ਨਾਲ ਹੀ ਕਿਸਾਨਾਂ ਨੂੰ ਸੰਬੋਧਨ ਕੀਤਾ। ਕਦੀ ਜੀ ਇਹ ਅੰਦੋਲਨ ਜੀਵੀ ਆ, ਕਦੀ ਇਹ ਖਾਲਿਸਤਾਨੀ, ਕਦੀ ਮਾਓਵਾਦੀ, ਕੋਈ ਕਸਰ ਨਹੀਂ ਉਹਨੇ ਛੱਡੀ। ਤੇ ਉਸੇ ਚੀਜ਼ ਦਾ ਹੀ ਬਦਲਾ ਹੁਣ ਕੁਲਵਿੰਦਰ ਕੌਰ ਨੇ ਉਹਦੇ ਕੋਲ ਲਿਆ। ਜਿਸ ਤਰ੍ਹਾਂ 22 ਸਾਲਾਂ ਬਾਅਦ ਜਾ ਕੇ ਸ਼ਹੀਦ ਊਧਮ ਸਿੰਘ ਨੇ ਜਨਰਲ ਡਾਇਰ ਨੂੰ ਮਾਰ ਕੇ ਲਿਆ ਸੀ। ਪਿਛਲਾ ਇਤਿਹਾਸ ਫੋਲੋਗੇ ਤਾਂ ਬਹੁਤ ਕੁਝ ਤੁਹਾਨੂੰ ਇਹੋ ਜਿਹਾ ਲੱਭੂਗਾ। ਤੇ ਉਹਨਾਂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਕੁਲਵਿੰਦਰ ਕੌਰ ਨੇ ਆਪਣਾ ਪ੍ਰਣ ਜਿਹੜਾ ਉਹਨੇ ਕੀਤਾ ਸੀ ਮਨ ਦੇ ਵਿੱਚ, ਉਹ ਪ੍ਰਣ ਨੂੰ ਉਹਨੇ ਆਪਣਾ ਪੂਰਾ ਕੀਤਾ।
ਕਹਿੰਦੇ ਕਿ ਸ਼ਹੀਦ ਊਧਮ ਸਿੰਘ ਹੋਰਾਂ ਨੇ ਵੀ 22 ਸਾਲ ਬਾਅਦ ਬਦਲਾ ਲਿਆ ਸੀ ਔਰ ਅੱਜ ਕੁਲਵਿੰਦਰ ਕੌਰ ਨੇ ਕਿਸਾਨਾਂ ਦੀ ਬੇਇੱਜ਼ਤੀ ਦਾ ਬਦਲਾ ਲਿਆ। ਬੇਸ਼ੱਕ ਸ਼ਲਾਘਾ ਹੋ ਰਹੀ ਹੈ ਕੁਲਵਿੰਦਰ ਕੌਰ ਦੀ, ਪਰ ਕਿਤੇ ਨਾ ਕਿਤੇ ਉਸ ਦਾ ਨੁਕਸਾਨ ਨੌਕਰੀ ਜਾਂ ਹੋਰ ਪੱਖੋਂ ਵੀ ਹੋ ਰਿਹਾ।
ਨਹੀਂ, ਨੌਕਰੀ ਪੱਖੋਂ ਜਿਹੜਾ ਨੁਕਸਾਨ ਅੱਵਲ ਤੇ ਅਸੀਂ ਹੋਣ ਨਹੀਂ ਦੇਣਾ। ਸਾਡੀ ਵਾਰਨਿੰਗ ਆ ਇਹਨਾਂ ਸਰਕਾਰਾਂ ਨੂੰ ਕਿ ਜੇ ਉਹਦੀ ਨੌਕਰੀ ਨਾਲ ਕੋਈ ਵੀ ਛੇੜਛਾੜ ਕੀਤੀ ਗਈ ਤੇ ਅੰਦੋਲਨ ਐਸਾ ਛੇੜਾਂਗੇ ਕਿ ਆਪਣੀਆਂ ਨੌਕਰੀਆਂ ਬਚਾਉਣੀਆਂ ਔਖੀਆਂ ਹੋ ਜਾਣਗੀਆਂ ਇਹਨਾਂ ਲੀਡਰਾਂ ਨੂੰ। ਇਸ ਕਰਕੇ ਕੋਈ ਗਲਤ ਹਰਕਤ ਉਹਦੇ ਨਾਲ ਨਾ ਕਰਨ, ਕੋਈ ਇਹੋ ਜਿਹੀ ਜਿਹੜੀ ਨਜਾਇਜ਼ ਆ।
ਤੇ ਜੇ ਫਿਰ ਵੀ ਕਰਦੇ ਆ ਤਾਂ ਉਹਨੂੰ ਪਰਵਾਹ ਕੋਈ ਨਹੀਂ। ਉਹ ਤੇ ਖੁਦ ਉਹਨੇ ਵੀ ਕਹਿ ਦਿੱਤਾ, ਮੈਂ ਅੱਜ ਉਹਦਾ ਬਿਆਨ ਸੁਣਨ ਡਿਆ ਕਿ ਮੈਨੂੰ ਨੌਕਰੀ ਦੀ ਪਰਵਾਹ ਨਹੀਂ, ਮੈਨੂੰ ਅਣਖ ਦੀ ਗੱਲ ਆ। ਤੇ ਪਰ ਅਸੀਂ ਉਹਦੇ ਭਰਾ, ਭੈਣ, ਮਾਂ ਪਿਓ, ਇੰਨੇ ਲੋਕ ਜਿਹੜੇ ਕਿਸਾਨ ਮਜ਼ਦੂਰ ਹੈਗੇ ਆ, ਅਸੀਂ ਉਹਦੇ ਨਾਲ ਖੜ੍ਹੇ ਆ, ਕਿਉਂਕਿ ਉਹਨੇ ਉਹਨੂੰ ਸਬਕ ਸਿਖਾਇਆ ਜਿਹੜੀ ਹਜੇ ਵੀ ਨਹੀਂ ਮੰਨਦੀ ਪਈ। ਹਜੇ ਵੀ ਕੰਗਣਾ ਇਹੋ ਕਹਿ ਰਹੀ ਨੇ ਕਿ ਅੱਤਵਾਦੀ ਨੇ ਇਹ ਉਹ। ਜੇ ਦੇਖੋ ਆਪਣੇ ਲੀਡਰਾਂ ਨੂੰ ਸਹੀ ਰਾਹ ਤੇ ਲਿਆਉਣਾ ਅੱਤਵਾਦ ਆ, ਤੇ ਫਿਰ ਅਸੀਂ ਫਖਰ ਨਾਲ ਕਹਿੰਦੇ ਕਿ ਅਸੀਂ ਅੱਤਵਾਦੀ ਆ। ਅਸੀਂ ਇਹਨਾਂ ਲੀਡਰਾਂ ਨੂੰ ਸਹੀ ਰਾਹ ਤੇ ਲਿਆ ਕੇ ਹੀ ਰਵਾਂਗੇ। ਕਿਸਾਨ ਮਜ਼ਦੂਰ ਭਾਰਤ ਦੇ ਜਿਹੜੇ ਆ, ਇਹਨਾਂ ਲੀਡਰਾਂ ਨੂੰ ਸਹੀ ਰਾਹ ਤੇ ਲਿਆਉਣਗੇ। ਨਹੀਂ ਸਹੀ ਰਾਹ ਤੇ ਆਉਣਗੇ ਤੇ ਇਹ ਫਿਰ ਹਿੰਦੁਸਤਾਨ ਤੋਂ ਬਾਹਰ ਜਾਣਗੇ। ਹਿੰਦੁਸਤਾਨ ਦੇ ਵਿੱਚ ਹੁਣ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ ਪਿਆਰ ਨਾਲ ਰਲ ਮਿਲ ਕੇ ਰਹਿਣਗੇ। ਇਹਦੀ ਸ਼ੁਰੂਆਤ ਹੋ ਚੁੱਕੀ ਆ। ਇਹ ਸਮਝ ਜਾਣ ਤੇ ਚੰਗੀ ਗੱਲ, ਨਾ ਸਮਝਣਗੇ ਤੇ ਇਹ ਸਮਝਣ ਵੀ ਹਿੰਦੁਸਤਾਨ ਇਹਨਾਂ ਨਹੀਂ ਲਈ ਹੈਗਾ।
ਕਹਿੰਦੇ ਕਿ ਮਿਲ ਜੁਲ ਕੇ ਰਹਿਣਾ ਪਏਗਾ ਹਿੰਦੁਸਤਾਨ 'ਚ। ਕੀ ਸਮਝਦੇ ਹੋ ਕਿ ਕੁਲਵਿੰਦਰ ਕੌਰ ਨੇ ਜੋ ਕੀਤਾ, ਵੈਸੇ ਵੀ ਗੱਲ ਹੋ ਸਕਦੀ ਕਿ ਹੱਥ ਚੁੱਕਣਾ ਜ਼ਰੂਰੀ ਸੀ?
ਨਹੀਂ, ਉਹ ਵੈਸੇ ਵੀ ਗੱਲ ਹੋ ਸਕਦੀ ਸੀ। ਗੱਲ ਤੇ ਚੱਲੀ ਆ ਕਿ ਉਹਨੇ ਤਲਾਸ਼ੀ ਲਈ, ਕਿਉਂਕਿ ਉਹ ਇੱਕ ਫੌਜੀ ਜਵਾਨ ਆ, ਡਿਊਟੀ ਕਰ ਰਹੀ ਸੀ ਤੇ ਉਹ ਐਮਪੀ ਲੰਘੇ ਜਾਂ ਕੋਈ ਵੀ ਲੰਘੇ, ਉਹਨਾਂ ਦੀ ਆਪਣੀ ਡਿਊਟੀ ਆ ਸਹੀ। ਉਹ ਸਹੀ ਡਿਊਟੀ ਕਰਦਿਆਂ ਉਹਨੇ ਆਪਣੀ ਤਲਾਸ਼ੀ ਦੇਣ ਤੋਂ ਇਨਕਾਰੀ ਕੀਤੀ ਤੇ ਬੋਲ ਕੋ ਬੋਲ ਹੋ ਗਿਆ ਤੇ ਪਿਛਲਾ ਵੀ ਯਾਦ ਆ ਗਿਆ ਤੇ ਉਹਨੇ ਫਿਰ ਥੱਪੜ ਜੜ ਦਿੱਤਾ। ਤੇ ਜੇ ਉਹ ਬੋਲੀ, ਹੁਣ ਅੱਜ ਵੀ ਉਹਦੀ ਭੈਣ ਗਾਲਾਂ ਕੱਢ ਰਹੀ ਆ, ਉਹਦਾ ਪਰਿਵਾਰ ਗਾਲਾਂ ਕੱਢ ਰਿਹਾ, ਉਹ ਅੱਤਵਾਦੀ ਕਹਿ ਰਹੇ ਪੰਜਾਬੀਆਂ ਨੂੰ। ਅਸੀਂ ਤੇ ਮੰਗ ਕਰਦੇ ਹਾਂ ਕੰਗਣਾ ਰਣੌਤ ਉੱਤੇ ਪਰਚਾ ਹੋਣਾ ਚਾਹੀਦਾ ਆ। ਤੇ ਇਹ ਜਿਹੜੀ ਸਾਡੀ ਧੀ ਆ,
ਪਰਚਾ ਹੁਣ ਮੈਂਬਰ ਆਫ ਪਾਰਲੀਮੈਂਟ ਆ ਉਹ।
ਭਾਵੇਂ ਮੈਂਬਰ ਆਫ ਪਾਰਲੀਮੈਂਟ ਆ, ਪਾਰਲੀਮੈਂਟ ਮੈਂਬਰ ਗਲਤੀ ਕਰੇਗਾ ਤਾਂ ਉੱਤੇ ਪਰਚਾ ਨਹੀਂ ਹੋਏਗਾ? ਅਜੇ ਮੈਂਬਰ ਬਣੀ ਨਹੀਂ, ਅਜੇ ਸਹੁੰ ਨਹੀਂ ਉਹਨੇ ਚੁੱਕੀ। ਲੋਕਾਂ ਨੇ ਉਹਨੂੰ ਜਿਤਾ ਕੇ ਭੇਜਿਆ ਤੇ ਉਹ ਹੁਣ ਹੀ ਇਹੋ ਕੰਮ ਕਰਨ ਲੱਗ ਪਈ ਤੇ ਸਹੁੰ ਚੁੱਕ ਕੇ ਮੈਂਬਰ ਬਣ ਕੇ ਕੀ ਕਰੇਗੀ? ਜੇ ਬਾਹਰ ਨਿਕਲ ਕੇ ਅਸੀਂ ਘੇਰਾਂਗੇ ਨਹੀਂ ਫਿਰ? ਸਾਰਾ ਦੇਸ਼ ਉਹਦੇ ਨਾਲ ਹੈ ਕੁਲਵਿੰਦਰ ਕੌਰ ਦੇ। ਜੇ ਉਹਦੇ ਨਾਲ ਕੋਈ ਜ਼ਿਆਦਤੀ ਹੋਈ ਤੇ ਅਸੀਂ ਸੜਕਾਂ, ਰੇਲਾਂ, ਭਾਰਤ ਜਾਮ ਕਰ ਦਿਆਂਗੇ, ਜਿੱਦਾਂ ਅੱਗੇ ਕਰਦੇ ਹਾਂ। ਕੁਲਵਿੰਦਰ ਕੌਰ ਦੇ ਨਾਲ ਪੂਰਾ ਦੇਸ਼ ਖੜ੍ਹਾ ਆ, ਪੂਰਾ ਪੰਜਾਬੀ ਖੜ੍ਹਾ ਆ, ਪੂਰਾ ਭਾਰਤ ਖੜ੍ਹਾ ਆ।
ਕਿਸਾਨ ਜਥੇਬੰਦੀਆਂ ਨੇ ਕਹਿੰਦੇ ਨੇ ਕਿ ਕੁਲਵਿੰਦਰ ਕੌਰ ਦੇ ਨਾਲ ਹਰ ਪੱਖ 'ਚ ਖੜੇ ਆ। ਜੇ ਉਸ ਨਾਲ ਕੋਈ ਜ਼ਿਆਦਤੀ ਹੋਈ ਤਾਂ ਇੱਕ ਵਾਰੀ ਫੇਰ ਤਿੱਖਾ ਅੰਦੋਲਨ ਛੇੜਨ ਲਈ ਕਿਸਾਨ ਮਜਬੂਰ ਹੋ ਜਾਣਗੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।